ਮੰਗਲਵਾਰ ਸੈਣੀ ਸਭਾ ਗੁਰਦਾਸਪੁਰ ਵਿੱਚ ਸਭਾ ਦੀ ਕੋਰ ਬੈਠਕ ਦੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਮੁੱਖ ਮਹਿਮਾਨ ਦੇ ਰੂਪ ਵਿੱਚ Deputy Superintendent of Punjab Police retire ਗੁਰਦਿਆਲ ਸਿੰਘ ਸੈਣੀ ਨੇ ਆਪਣੇ ਸਾਥੀ ਮੋਹਨ ਸਿੰਘ ਅਤੇ ਜਸਪਾਲ ਸਿੰਘ ਸੈਣੀ ਨਾਲ ਇਸ ਵਿੱਚ ਹਿੱਸਾ ਲਿਆ ਤੇ ਉਹਨਾਂ ਨੇ ਆਪਣੇ ਸ਼ਬਦ ਰੱਖਦੇ ਹੋਇਆ ਕਿਹਾ ਕਿ ਭਾਈਚਾਰੇ ਉੱਤੇ ਜ਼ੋਰ ਦੇਣ ਦੀ ਲੋੜ ਹੈ। ਸਮਾਜ ਵਿੱਚ ਵੱਧ ਰਹੀਆਂ ਬੁਰਾਈਆਂ ਨੂੰ ਇਕੱਠ ਹੋ ਕੇ ਹੀ ਦੂਰ ਕੀਤਾ ਜਾ ਸਕਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੀਆਂ ਚੋਣਾਂ ਵਿੱਚ ਸੋਚ ਸਮਝ ਕੇ ਸੱਚੇ ਤੇ ਸੁਚੱਜੇ ਉਮੀਦਵਾਰ ਨੂੰ ਚੁਣਿਆ ਜਾਵੇ। ਨਾਲ ਹੀ ਉਹਨਾਂ ਨੇ ਆਪਣੀ ਨੇਕ ਕਮਾਈ ਵਿੱਚੋਂ 50,000 ਰੁਪਏ ਸਭਾ ਦੇ ਭਵਨ ਦੀ ਉਸਾਰੀ ਲਈ ਵੀ ਦਿੱਤੇ। ਇਸ ਮੌਕੇ ਤੇ ਸਭਾ ਗੁਰਦਾਸਪੁਰ ਦੇ ਪ੍ਰਧਾਨ ਬਖਸ਼ੀਸ਼ ਸਿੰਘ ਸੈਣੀ, ਮਲਕੀਤ ਸਿੰਘ ਜਨਰਲ ਸਕੱਤਰ, ਕਰਮ ਸਿੰਘ ਸੈਣੀ ਉਪ ਪ੍ਰਧਾਨ, ਮਲਾਰ ਸਿੰਘ ਸੈਣੀ, ਪ੍ਰੀਤਮ ਸਿੰਘ ਸੈਣੀ, ਦਰਸ਼ਨ ਸਿੰਘ ਸੈਣੀ, ਬਲਬੀਰ ਸਿੰਘ ਸੈਣੀ, ਜਰਨੈਲ ਸਿੰਘ ਸੈਣੀ, ਅਵਧੇਸ਼ ਸਿੰਘ ਸੈਣੀ, ਗੁਰਸ਼ੇਰ ਸਿੰਘ ਸੈਣੀ ਮੌਜੂਦ ਰਹੇ। ਪ੍ਰਧਾਨ ਬਖਸ਼ੀਸ਼ ਸਿੰਘ ਸੈਣੀ ਨੇ ਸਭਾ ਨੂੰ 50,000 ਰੁਪਏ ਦਾਨ ਕੀਤੇ ਲਈ ਉਹਨਾਂ ਨੇ ਗੁਰਦਿਆਲ ਸਿੰਘ ਸੈਣੀ ਦਾ ਧੰਨਵਾਦ ਕੀਤਾ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ।
ਜਿਹੜੇ ਮੇਰੇ ਸਾਰੇ ਇੱਥੇ ਸੈਣੀ ਮਹਾਸਭਾ ਗੁਰਦਾਸਪੁਰ ਦੇ ਜਿੰਨੇ ਵੀ ਮੇਰੇ ਬਹੁਤ ਪਿਆਰੇ, ਮੇਰੇ ਵੱਡੇ ਵੀਰ, ਛੋਟੇ ਮੇਰੇ ਹਾਣ ਦੇ ਵੀਰ ਇਕੱਠੇ ਹੋਏ ਆ, ਸਾਰਿਆਂ ਦਾ ਬਹੁਤ ਧੰਨਵਾਦ। ਸੈਣੀ ਮਹਾਸਭਾ ਗੁਰਦਾਸਪੁਰ ਪਠਾਨਕੋਟ ਜਿੰਦਾਬਾਦ। ਗੱਲ ਇਹ ਵੀ ਮੈਂ ਰਹਿੰਦਾ ਤੇ ਪਠਾਨਕੋਟ ਆ ਹੁਣ, ਪਿੰਡ ਮੇਰਾ ਵੈਸੇ ਨੈਣੀਕੋਟ ਆ। ਤੇ ਮੈਨੂੰ ਜਦੋਂ ਮੈਂ ਇੱਧਰ ਆਉਣਾ, ਮੈਨੂੰ ਜਿਸ ਤਰ੍ਹਾਂ ਆਪਣੀ ਜਨਮ ਮਿੱਟੀ ਹੁੰਦੀ ਹੈ ਨਾ, ਉਹ ਮੇਰੇ ਕੋਲ ਵਿਸਰ ਨਹੀਂ ਸਕਦੀ, ਨਾ ਜਾ ਸਕਦੀ ਆ। ਔਰ ਜਿੰਨਾ ਮੇਰਾ ਪਿਆਰ ਇੱਧਰ ਆ, ਓਨਾ ਸ਼ਾਇਦ ਅਜੇ ਪਠਾਨਕੋਟ ਨਾ ਬਣਿਆ ਹੋਵੇ, ਪਰ ਇੱਧਰ ਗੁਰਦਾਸਪੁਰ ਅਜੇ ਜਿਹੜਾ ਮੇਰੇ ਪਿੰਡਾਂ ਨਾਲੋਂ ਬਹੁਤ ਜ਼ਿਆਦਾ ਪਿਆਰ ਆ, ਪਰ ਪਿਆਰ ਉੱਧਰ ਹੁਣ ਇੱਧਰ ਨਾਲੋਂ ਵੀ ਵੱਧ ਹੋ ਗਿਆ। ਪਰ ਅੱਜ ਜਦੋਂ ਇਹਨਾਂ ਨੇ ਸੈਣੀ ਮਹਾਸਭਾ ਪਠਾਨਕੋਟ ਨੇ ਇੱਕ ਉਪਰਾਲਾ ਕੀਤਾ ਸੀ ਬਣ ਤੇ ਵੀ ਅਸੀਂ ਜਿਹੜਾ ਇੱਕ ਸੈਣੀ ਭਵਨ ਬਣਾਉਣਾ ਇੱਥੇ, ਜਿਵੇਂ ਕਿ ਬਾਕੀ ਜ਼ਿਲ੍ਹਿਆਂ ਵਿੱਚ ਵੀ ਬਣੇ ਹੋਏ ਆ, ਤੇ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੋਈ ਸੀ। ਇਹਨਾਂ ਨੇ ਇੱਕ ਜਦੋਂ ਸੈਣੀ ਮਹਾਸਭਾ ਬਣਾਈ, ਬੜਾ ਵੱਡਾ ਇੱਕ ਫੰਕਸ਼ਨ ਵੀ ਕੀਤਾ ਸੀਗਾ, ਜਿਹੜੀ ਉਹ ਵੀ ਇੱਕ ਬਹੁਤ ਵੱਡਾ ਉਪਰਾਲਾ ਸੀ ਇਹਨਾਂ ਦਾ ਪਹਿਲਾਂ ਸ਼ੁਰੂਆਤ ਦੇ ਵਿੱਚ, ਜਿਹਦੇ ਵਿੱਚ ਉਦੋਂ ਵੀ ਗੱਲ ਹੋਈ ਸੀ ਵੀ ਇੱਕ ਸੈਣੀ ਭਵਨ ਬਣਾਉਣਾ। ਪਰ ਮੈਂ ਅੱਜ ਮਹਿਸੂਸ ਕੀਤਾ ਸੀਗਾ, ਪਹਿਲਾਂ ਵੀ ਕਰਦਾ ਰਿਹਾ, ਤੇ ਮੈਂ ਕਿਹਾ ਵੀ ਮੈਂ ਵੀ ਕੋਈ ਨਾ ਕੋਈ ਜਿੰਨਾ ਵੀ ਮੇਰੇ ਕੋਲੋਂ ਯੋਗਦਾਨ ਤੁੱਛ ਜਿਹਾ ਪੈ ਸਕਦਾ ਆਪਣੇ ਤੌਰ ਤੇ, ਉਹ ਮੈਂ ਵੀ ਦਵਾਂ, ਕਿਉਂਕਿ ਮੇਰੇ ਇਲਾਕੇ 'ਚ ਮੇਰੇ ਜਨਮ ਭੂਮੀ ਵੱਲ ਜਿਹੜਾ ਇਹ ਸੈਣੀ ਭਵਨ ਬਣਨਾ। ਸੋ ਅੱਜ ਮੈਂ ਆਪਣੇ ਦੋ ਤਿੰਨ ਸਾਥੀਆਂ ਦੇ ਨਾਲ, ਸਰਦਾਰ ਮੋਹਨ ਸਿੰਘ, ਜਸਪਾਲ ਸੈਣੀ ਜੀ, ਉਹਨਾਂ ਦੇ ਨਾਲ ਇੱਥੇ ਪਠਾਨਕੋਟ ਤੋਂ ਆਇਆ ਔਰ ਮੈਨੂੰ ਜੋ ਵੀ ਮੇਰੇ ਤੁੱਛ ਜਿਹੀ ਜਿੰਨੀ ਮੈਨੂੰ ਵਾਹਿਗੁਰੂ ਨੇ ਬਖਸ਼ਿਸ਼ ਕੀਤੀ, ਉਹਦੇ ਵਿੱਚੋਂ ਮੈਂ ਸੈਣੀ ਮਹਾਸਭਾ ਨੂੰ ਅੱਜ ਜਿਹੜਾ ਉਹ ਆਪਣਾ ਭੇਟ ਕੀਤਾ ਆ। ਤੇ ਮੈਂ ਆਸ ਕਰਦਾ ਵਾਂ ਵੀ ਜਿੰਨੇ ਵੀ ਇਹ ਸਾਡੇ ਸੈਣੀ ਮਹਾਸਭਾ ਨੇ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਵਾ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਛੇਤੀ ਤੋਂ ਛੇਤੀ ਜਿਹੜਾ ਸੈਣੀ ਭਵਨ ਜਿਹੜਾ ਬਣਾ ਕੇ ਗਰੀਬ ਲੋਕਾਂ ਲਈ ਤੇ ਬਰਾਦਰੀ ਲਈ ਜਿਹੜਾ ਉਹ ਅਰਪਣ ਕੀਤਾ ਜਾਵੇ। ਤੇ ਮੈਂ ਆਸ ਵੀ ਕਰਦਾ ਹਾਂ ਇਹਨਾਂ ਸਾਰਿਆਂ ਉੱਤੇ ਜਿੰਨੇ ਬੜੇ ਅਣਥੱਕ ਹੈਗੇ ਆ ਔਰ ਇਹ ਸਮਾਜ ਸੇਵਾ ਵੀ ਕਰਦੇ ਆ ਔਰ ਬਹੁਤ ਜਲਦੀ ਜਿਹੜਾ ਵਾ ਇਹ ਸੈਣੀ ਭਵਨ ਤਿਆਰ ਕਰਕੇ ਆਪਣੇ ਕਈ ਜਿਨ੍ਹਾਂ ਨੇ ਲੋਕਾਂ ਨੇ ਨੁਕਤਾਚੀਨੀ ਕਰਨੀ ਆ, ਉਹਨਾਂ ਦੀ ਅੱਖਾਂ ਵੀ ਖੋਲ੍ਹਣਗੇ ਔਰ ਇਹ ਪ੍ਰਤੱਖ ਹੋ ਜਾਏਗਾ ਵੀ ਸੈਣੀ ਭਵਨ ਜਿਹੜਾ ਬਣ ਕੇ ਜਿਹੜਾ ਇੱਥੇ ਤਿਆਰ ਹੋ ਗਿਆ। ਔਰ ਮੈਂ ਹੋਰ ਆਪਣੇ ਤੌਰ ਤੇ ਜਿੰਨਾ ਮੇਰੇ ਤੋਂ ਹੋਰ ਹੀਲਾ ਵਸੀਲਾ ਹੋਇਆ ਸੱਜਣਾ ਮਿੱਤਰਾਂ ਰਾਹੀਂ, ਆਪਣੇ ਰਾਹੀਂ, ਮੈਂ ਉਹ ਵੀ ਜਿਹੜਾ ਜਦੋਂ ਇਹਨਾਂ ਨੇ ਭਵਨ ਬਣਾਉਣਾ ਸ਼ੁਰੂ ਕਰਤਾ, ਫਿਰ ਇਹਨਾਂ ਦੇ ਵਿੱਚ ਤੁਹਾਡੇ ਵਿੱਚ ਹਾਜ਼ਰ ਹੋ ਕੇ ਜੋ ਵੀ ਮੇਰੇ ਕੋਲ ਤੁਸ ਦੀ ਸੇਵਾ ਹੋਏਗੀ ਮੈਂ ਪਾਊਂਗਾ। ਇੰਨਾ ਹੀ ਕਹਿੰਦਾ ਹੋਇਆ, ਜੈ ਜਨਤਾ, ਜੈ ਭਾਰਤ, ਸੈਣੀ ਮਹਾਸਭਾ ਪਠਾਨਕੋਟ ਗੁਰਦਾਸਪੁਰ ਜਿੰਦਾਬਾਦ।
ਮੈਂ ਬਖਸ਼ੀਸ਼ ਸਿੰਘ ਸੈਣੀ, ਪ੍ਰਧਾਨ ਸੈਣੀ ਸਭਾ ਗੁਰਦਾਸਪੁਰ, ਪਠਾਨਕੋਟ ਤੋਂ ਆਏ ਸੱਜਣਾ ਦਾ, ਸਰਦਾਰ ਗੁਰਦਿਆਲ ਸਿੰਘ ਸੈਣੀ, DSP retired Punjab police, ਸਰਦਾਰ ਮੋਹਨ ਸਿੰਘ ਜੀ, ਜਸਪਾਲ ਸੈਣੀ ਸਾਹਿਬ, ਇਹ ਚੱਲ ਕੇ ਸਾਡੇ ਕੋਲ ਆਏ ਨੇ ਇੱਥੇ। ਸਾਡੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਗੁਰਦਿਆਲ ਸਿੰਘ ਸੈਣੀ ਸਾਹਿਬ, ਜੋ ਕਿ ਪੂਰਾ ਸੈਣੀ ਏਰੀਆ ਜਾਣਦਾ ਇਹਨਾਂ ਨੂੰ ਕਿ ਇਹ ਨਿਰਪੱਖ ਸਮਾਜ ਸੇਵਕ ਤੇ ਦਾਨੀ ਬੰਦੇ ਨੇ। ਇਹਨਾਂ ਨੇ ਪਠਾਨਕੋਟ ਵੀ ਸੈਣੀ ਸਭਾ ਭਵਨ ਬਣਾਉਣ ਦੇ ਵਿੱਚ ਕਾਫੀ ਸਾਥ ਰਿਹਾ ਇਹਨਾਂ ਦਾ, ਬਹੁਤ ਵੱਡਾ ਯੋਗਦਾਨ ਰਿਹਾ। ਤੇ ਹੁਣ ਇਹਨਾਂ ਨੇ ਸਾਡੇ ਭਵਨ ਦੀ ਉਸਾਰੀ ਲਈ ਵੀ ਆਪਣੀ ਨੇਕ ਕਮਾਈ ਚੋਂ 50,000 ਰੁਪਏ ਦੀ ਰਾਸ਼ੀ ਸਾਨੂੰ ਭੇਟ ਕੀਤੀ ਹੈ। ਇਹ ਸਾਡੇ ਲਈ ਇੱਕ ਬਹੁਤ ਵੱਡੀ ਚੀਜ਼ ਹੈ। ਅਸੀਂ ਸਾਰੇ ਸੈਣੀ ਸਭਾ ਗੁਰਦਾਸਪੁਰ ਵੱਲੋਂ ਆਪਣੇ ਮੈਂਬਰ ਸਾਹਿਬਾਨ, ਸੈਕਟਰੀ ਸਾਹਿਬਾਨ, ਸਾਰਿਆਂ ਨੇ ਇਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਨੇਕ ਕਮਾਈ 'ਚ ਵਾਧਾ ਪਵੇ, ਇਹ ਆਪਣੀ ਨੇਕ ਕਮਾਈ 'ਚ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ। ਇਦਾਂ ਕਰਦਾ ਮੈਂ ਇਹਨਾਂ ਦਾ ਫਿਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.